ਦਰਸ਼ਨ ਕਰਕੇ ਨਿਹਾਲ ਧੰਨ ਧੰਨ ਕਿਲੇ ਵਾਲਿਆ, ਤੇਰਾ ਦਰਸ਼ਨ ਬੜਾ ਹੈ ਕਮਾਲ, ਧੰਨ ਧੰਨ ਕਿਲੇ ਵਾਲਿਆ।
ਤੇਰਾ ਦਰਸ਼ਨ ਬੜਾ ਹੈ ਕਮਾਲ, ਧੰਨ ਧੰਨ ਕਿਲੇ ਵਾਲਿਆ। ਤੇਰਾ
ਤੇਰਾ ਦਰਸ਼ਨ ਬੜਾ ਹੈ ਕਮਾਲ, ਧੰਨ ਧੰਨ ਕਿਲੇ ਵਾਲਿਆ। ਦਰਸ਼ਨ ਕਰੇ ਜਿਹੜਾ ਤੁਹਾਡਾ ਹੋ ਜਾਂਦਾ ਏ, ਦਰਸ਼ਨ ਕਰੇ ਜਿਹੜਾ ਤੁਹਾਡਾ ਹੋ ਜਾਂਦਾ ਏ।
ਦਰਸ਼ਨ ਕਰੇ ਉਹਦਾ ਭਲਾ ਹੋ ਜਾਂਦਾ ਏ, ਦਰਸ਼ਨ ਕਰੇ ਜਿਹੜਾ ਭਲਾ ਹੋ ਜਾਂਦਾ ਏ।
ਮੈਂ ਵੀ ਕਰਕੇ ਹੋ ਗਿਆ ਨਿਹਾਲ, ਧੰਨ ਧੰਨ ਕਿਲੇ ਵਾਲਿਆ। ਤੇਰਾ ਦਰਸ਼ਨ ਬੜਾ ਹੈ ਕਮਾਲ, ਧੰਨ ਧੰਨ ਕਿਲੇ ਵਾਲਿਆ।
ਤੇਰਾ ਦਰਸ਼ਨ ਬੜਾ ਹੈ ਕਮਾਲ, ਧੰਨ ਧੰਨ ਕਿਲੇ ਵਾਲਿਆ। ਤੇਰਾ ਦਰਸ਼ਨ
ਦਰਸ਼ਨ ਬੜਾ ਹੈ ਕਮਾਲ, ਧੰਨ ਧੰਨ ਕਿਲੇ ਵਾਲਿਆ। ਦਰਸ਼ਨ ਕਰਨ ਵਾਸਤੇ ਅਰਜ਼ ਹੋਈ ਬੇਬੇ ਨਾਨਕੀ ਦੀ। ਮਹਾਰਾਜ ਜੀ ਬੈਠੇ ਨੇ ਐਮਨਾਬਾਦ ਭਾਈ ਲਾਲੋ ਦੇ ਘਰ। ਕਹਿੰਦੇ ਚਿੱਠੀ ਆ ਗਈ, ਪ੍ਰੇਮ ਵਾਲੀ ਚਿੱਠੀ। ਮਹਾਰਾਜ ਜੀ ਨਾ ਕੋਈ ਆਇਆ ਨਾ ਕੋਈ ਗਿਆ। ਇਹ ਤੇ ਤਾਰ ਪ੍ਰੇਮ ਦੀ ਐਸੀ ਪਤਾ ਕਿਸੇ ਕਰਮਾਂ ਵਾਲੇ ਨੂੰ, ਉਹ ਬਿਨ ਥੰਮਾਂ ਬਿਨ ਤਾਰਾਂ ਮਿਲਦੀ ਜਾ।
ਜਾ ਪਿਆਰੇ ਨੂੰ।
ਤੇ ਜਿਨ੍ਹਾਂ ਦੇ ਅੰਦਰ ਦੀ ਪ੍ਰੀਤ ਸੀ ਉਹਨਾਂ ਨੂੰ ਉੱਥੇ ਬੈਠੇ ਹੀ ਦਰਸ਼ਨ ਹੋ ਰਹੇ ਸਨ ਭਾਵੇਂ, ਫਿਰ ਵੀ ਸਰੀਰ ਕਰਕੇ ਯਾਦ ਕੀਤਾ, ਮਹਾਰਾਜ ਵੀਰ ਕਹਿ ਗਿਆ ਸੀ ਜਦੋਂ ਯਾਦ ਕਰੇਗੀ, ਹੁਣ ਫੁਲਕਾ ਪੱਕ ਗਿਆ, ਤਵੇ ਤੇ ਰੱਖਿਆ, ਫੁੱਲ ਰਿਹਾ ਤੇ ਚੇਤਾ ਤੁਹਾਡਾ ਆ ਗਿਆ ਵੀ ਆਣ ਕੇ ਤੁਸੀਂ ਛਕੋ। ਕੋਈ ਸਮਾਂ ਨਹੀਂ ਲੱਗਾ ਫਿਰ ਉੱਥੇ। ਕਹਿੰਦੇ ਚਲੋ ਚੱਲੀਏ ਭਾਈ। ਮਹਾਰਾਜ ਜੀ ਤੁਹਾਡਾ ਵਾਅਦਾ ਸੀ ਇੰਨਾ ਚਿਰ। ਕਹਿੰਦੇ ਫੇਰ ਆਵਾਂਗੇ। ਹੁਣ ਬੇਬੇ ਨਾਨਕੀ ਯਾਦ ਕਰ ਰਹੀ ਹੈ।
ਵਾਹ ਜੀ ਵਾਹ,
ਬੇਬੇ ਨਾਨਕੀ ਕੋਲ ਆਣ ਕੇ ਕੁੰਡਾ ਖੜਕਾਇਆ, ਛੇਤੀ ਨਾਲ ਬੂਹਾ ਖੋਲ੍ਹਿਆ, ਪੀੜ੍ਹੀ ਦਿੱਤੀ, ਸਤਿਕਾਰ ਨਾਲ ਬਿਠਾਇਆ ਤੇ ਮਹਾਰਾਜ ਕਹਿੰਦੇ ਬੇਬੇ ਛੇਤੀ ਕਰ। ਭੈਣ ਤੇ ਵੀਰ ਦਾ ਪਿਆਰ ਹੀ ਇੰਨਾ ਗੂੜਾ ਹੁੰਦਾ ਹੈ ਨਾ, ਦੁਨੀਆ ਤੇ ਇਹੋ ਜਿਹਾ ਕੋਈ ਪਿਆਰ ਨਹੀਂ ਬਣਿਆ, ਭੈਣ ਤੇ ਵੀਰ ਦਾ ਪਿਆਰ। ਪਰ ਸਾਧ ਸੰਗਤ ਜੀ, ਉਹ ਤੇ ਗੁਰੂ ਵਾਲਾ ਪਿਆਰ ਜਿਹਦਾ ਹੋਵੇ ਤੇ ਉਹਦਾ ਕੀ ਹਾਲ ਹੈ, ਉਹ ਕਿਵੇਂ ਰਹਿ ਸਕਦਾ ਹੈ? ਮਹਾਰਾਜ ਜੀ ਐਡੀ ਛੇਤੀ? ਹਾਂ ਬੇਬੇ ਛੇਤੀ ਜਾਣਾ ਹੈ। ਬੇਬੇ ਦੀ ਅੱਖਾਂ 'ਚੋਂ ਵੈਰਾਗ ਚੱਲ ਪਿਆ। ਵੀਰ ਇੰਨੇ ਚਿਰ ਪਿੱਛੋਂ ਦਰਸ਼ਨ ਹੋਇਆ ਤੇ ਜੇ ਫੁਲਕਾ ਤਾਂ ਛਕਿਆ ਨਹੀਂ ਤੇ ਜਾਣ ਦਾ ਨਾਂ ਪਹਿਲਾਂ ਲੈ ਲਿਆ ਈ, ਏਦਾਂ ਨਾ ਕਹੋ।
ਵਾਹ
ਭਾਈ ਬਾਲਾ ਜੀ ਨੇ ਅਰਜ਼ ਕੀਤੀ, ਮਹਾਰਾਜ ਇੱਕ ਰਾਤ ਵੀ ਬਹੁਤੀ ਆ, ਅੱਜ ਭੈਣ ਨਾਨਕੀ ਕੋਲ ਰਹਿ ਕੇ ਭੈਣ ਦੀਆਂ ਖੁਸ਼ੀਆਂ ਲਈਏ, ਫਿਰ ਚੱਲ ਪਾਂਗੇ। ਅਰਜ਼ ਮਨਜ਼ੂਰ ਹੋਈ ਹੈ। ਇਸੇ ਤਰ੍ਹਾਂ ਹੀ ਤਿਲੰਕਾਰ ਕਿਲੇ ਵਾਲੇ ਮਹਾਰਾਜ ਜੀ ਦਾ ਬਚਨ ਚੇਤੇ ਆ ਗਿਆ। ਅਟਾਰੀ ਸਾਹਿਬ ਮੰਜਾ ਸਾਹਿਬ ਬੈਠੇ ਸਨ, ਰਾਤ ਦੇ ਸੱਤ ਅੱਠ ਵੱਜ ਗਏ। ਤਿਆਰੀਆਂ ਪਹਿਲਾਂ ਹੀ ਹੋ ਗਈਆਂ ਸੀ ਨੌਸ਼ਹਿਰਾ ਸਾਹਿਬ ਆਉਣ ਵਾਸਤੇ, ਸਮਾਨ ਗੱਡੀਆਂ ਤੇ ਲੱਦਿਆ ਗਿਆ। ਆਪ ਜੀ ਨੂੰ ਪਤਾ ਮਹਾਰਾਜ ਦੇ ਰੰਗਾਂ ਦਾ ਕਿ ਪਤਾ ਹੀ ਨਹੀਂ ਸੀ ਹੁੰਦਾ ਵੀ ਹੁਣ ਕਿਹੜਾ ਹੁਕਮ ਆ ਜਾਣਾ। ਗੱਡੀਆਂ ਤੇ ਸਮਾਨ ਲੱਦਿਆ, ਜਾਣ ਵਾਲੇ ਵੀ ਜਿਹੜੇ ਡਰਾਈਵਰ ਸਨ ਬੜੇ ਕਾਹਲੇ ਵੀ ਛੇਤੀ ਮਹਾਰਾਜ ਬਹਿਣ ਤੇ ਚੱਲੀਏ, ਘਰ ਸਭ ਨੂੰ ਪਿਆਰਾ ਹੁੰਦਾ।
ਤੇ ਸੰਗਤ ਇੰਨੀ ਪ੍ਰੇਮ ਵਾਲੀ, ਅੱਗੇ ਮਸਤਾਨੀ ਹੋ ਗਈ ਤੇ ਕੀਰਤਨ ਸ਼ੁਰੂ ਹੋ ਗਿਆ ਤੇ ਸਾਰਿਆਂ ਦੇ ਅੰਦਰ ਇਹ ਰੰਗ ਬਣ ਗਿਆ ਵੀ ਅੱਜ ਮਹਾਰਾਜ ਨੂੰ ਜਾਣ ਨਹੀਂ ਦੇਣਾ। ਮੰਜਾ ਸਾਹਿਬ ਤੋਂ ਲੈ ਕੇ ਨਾ ਡਿਊਟੀ ਤੱਕ ਕੀਰਤਨ ਤੇ ਸੰਗਤ ਸਾਰੀ, ਇੰਨਾ ਭਰਿਆ ਸਾਰਾ ਵਿਹੜਾ ਡਿਊਟੀ ਤੱਕ। ਮਹਾਰਾਜ ਜੀ ਅੰਦਰ ਸੁਣ ਰਹੇ ਆ ਤੇ ਬਾਹਰ ਦੀਵਾਨੇ ਮਸਤਾਨੇ ਪੜ੍ਹ ਰਹੇ ਸੀ, ਉੱਚੀ ਉੱਚੀ ਕੀਰਤਨ ਕਰ ਰਹੇ ਸੀ, ਨਾਲੇ ਨੱਚ ਰਹੇ ਸਨ ਵੀ ਅੱਜ ਜਾਣ ਨਹੀਂ ਦੇਣਾ ਮਹਾਰਾਜ ਨੂੰ। ਤੇ ਵਾਕਈ ਜਦੋਂ ਅੱਠ ਨੌ ਵਜੇ ਨਾ ਕਹਿੰਦੇ ਨੇ ਸਮਾਨ ਲਾ ਲਓ, ਸਾਡਾ ਨਹੀਂ ਜੀ ਕਰਦਾ ਜਾਣ ਨੂੰ, ਸੰਗਤ ਪਿਆਰ ਕਰਦੀ ਹੈ, ਅਸੀਂ ਨਹੀਂ ਜਾ ਸਕਦੇ, ਸਮਾਨ ਉਤਰ ਗਿਆ। ਇਹ ਹੈ ਗੁਰੂ ਕਾ ਪਿਆਰ, ਮਹਾਰਾਜ ਨੂੰ ਵੀ ਮੰਨਣਾ ਪੈਂਦਾ ਹੈ। ਹਾਂ ਸੰਗਤ ਜੀ, ਇਹ ਵੀ ਬਚਨ ਸੁਣਿਆ ਕਿ ਦਿੱਲੀ ਤੋਂ ਗੱਡੀ ਆ ਰਹੀ ਸੀ ਤੇ ਅੰਮ੍ਰਿਤਸਰ ਦੀਆਂ ਟਿਕਟਾਂ ਹੋਈਆਂ। ਢਕਾਣਸੂ ਸਾਹਿਬ ਦੀ ਸੰਗਤ ਨੇ ਯਾਦ ਕੀਤਾ, ਮਹਾਰਾਜ ਜੀ ਲਾਗੋਂ ਲੰਘ ਚੱਲੇ ਹੋ, ਸਾਨੂੰ ਵੀ ਦਰਸ਼ਨ ਦੇ ਦਿਓ। ਤੇ ਮਹਾਰਾਜ ਜੀ ਕਹਿੰਦੇ ਨੇ ਗਾਂਹ ਨਹੀਂ ਜਾਣਾ, ਰਾਜਪੁਰ ਉਤਰ ਜਾਣਾ। ਉੱਥੋਂ ਉਤਰ ਕੇ ਢਕਾਣਸੂ ਸਾਹਿਬ ਆਏ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ। ਇਹ ਹੈ ਗੁਰੂ ਦਾ ਪਿਆਰ।